ਕੋਈ ਡਰ ਡੁਰ ਨਹੀਂ। ਵੇਖੋ, ਮੇਰੀਆਂ ਸੰਗਤਾਂ ਬੈਠੀਆਂ ਐ, ਖੁਸ਼ੀ ਨਾਲ ਅਸੀਂ ਖੇਡਣ ਡਏ ਹਾਂ। ਸਾਨੂੰ ਤਾਂ ਕੋਈ ਡਰ ਨਹੀਂ ਜਾਪਦਾ। ਉਹਦੀ ਤੇ ਜਨਤਾ ਭੁੱਖੀ ਮਰਨ ਡਈ ਆ, ਉਹਨੇ ਕੀ ਲੜਨਾ ਸਾਡੇ ਨਾਲ?
ਘਰੋਂ
ਅਸੀਂ ਤਾਂ ਫੌਜ ਦੇ ਨਾਲ ਸਾਥ ਸਾਥ ਦੇਵਾਂਗੇ ਫੌਜ ਨੂੰ। ਬੀ ਐਸ ਸਾਡੇ ਅੱਗੇ ਆ, ਕਿੰਨੇ ਜਵਾਨ ਬੈਠੇ ਆ, ਉਹ ਸਾਡੇ ਸਾਡੇ ਵਾਸਤੇ ਬੈਠੇ ਆ, ਫਿਰ ਸਾਨੂੰ ਕਾਹਦਾ ਡਰ ਆ?
ਤੇ ਪੈਂਹਠ ਇਕਹੱਤਰ ਦੀ ਦੋਵੇਂ ਲੜਾਈਆਂ ਲੜੀਆਂ, ਪਾਕਿਸਤਾਨ ਨੂੰ ਮਾਤ ਦਿੱਤੀ ਆ। ਹੁਣ ਵੀ ਐਸਾ ਹੀ ਹੋਗਾ।
ਭਾਰਤ ਪਾਕਿਸਤਾਨ ਦਰਮਿਆਨ ਜਿਹੜੀ ਜੰਗ ਵਰਗੀ ਸਥਿਤੀ ਪੂਰੀ ਤਰ੍ਹਾਂ ਪੈਦਾ ਹੋ ਚੁੱਕੀ ਆ ਔਰ ਇੱਕ ਦੂਸਰੇ ਉੱਪਰ ਜਿਹੜੇ ਮਿਜ਼ਾਈਲਾਂ ਨਾਲ, ਡਰੋਨ ਦੇ ਨਾਲ ਹਮਲੇ ਲਗਾਤਾਰ ਜਾਰੀ ਕੀਤੇ ਜਾ ਰਹੇ ਆ ਔਰ ਔਰ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਇਸ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਔਰ ਇਸ ਦਾ ਮੂੰਹ ਤੋੜ ਜਵਾਬ ਜਿਹੜਾ ਵਾ ਭਾਰਤੀ ਆਰਮੀ ਵੱਲੋਂ ਦਿੱਤਾ ਜਾ ਰਿਹਾ ਹੈ। ਔਰ ਇਸ ਦੌਰਾਨ ਪਾਕਿਸਤਾਨ ਦੇ ਕਈ ਟਿਕਾਣਿਆਂ ਨੂੰ, ਅੱਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਆਪਰੇਸ਼ਨ ਸਿੰਦੂਰ ਦੇ ਤਹਿਤ ਧਵਸਤ ਕੀਤਾ ਜਾ ਚੁੱਕਾ ਹੈ। ਔਰ ਲੋਕਾਂ ਵਿੱਚ ਇਸ ਨੂੰ ਲੈ ਕੇ ਜਿੱਥੇ ਕਿ ਦੂਰ ਦਰਾਡੇ ਤੋਂ, ਬਾਰਡਰ ਤੋਂ ਕਈ ਕਿਲੋਮੀਟਰ ਦੂਰ ਜਿਹੜੇ ਦੇਸ਼ ਆਪਣੇ ਸ਼ਹਿਰ ਬੈਠੇ ਹਨ, ਮੌਜੂਦ ਹਨ ਲੋਕੀ, ਉਹਨਾਂ ਵਿੱਚ ਭਾਵੇਂ ਕਿ ਮਾਹੌਲ ਜਿਹੜਾ ਵਾ ਤਣਾਅ ਭਰਿਆ ਵੇਖਣ ਨੂੰ ਮਿਲ ਰਿਹਾ ਹੈ, ਲੇਕਿਨ ਜਿਹੜਾ ਕਿ ਬਾਰਡਰ ਤੋਂ ਬਿਲਕੁਲ ਇੱਕ ਕਿਲੋਮੀਟਰ ਮੌਜੂਦ ਅਸੀਂ ਖਾਲੜਾ ਵਿੱਚ ਮੌਜੂਦ ਹਾਂ ਇੱਥੇ, ਜਿੱਥੇ ਕਿ ਲੋਕਾਂ ਵਿੱਚ ਇਸ ਸੰਬੰਧ ਨੂੰ ਲੈ ਕੇ ਦੋਵਾਂ ਦੇਸ਼ਾਂ ਵਿੱਚ ਜਿਹੜਾ ਵੱਧ ਚੁੱਕਾ ਤਣਾਅ ਆ, ਉਸ ਵਿੱਚ ਕੋਈ ਵੀ ਮਤਲਬ ਜਿਹੜਾ ਡਰ ਭੈ ਵਾਲੀ ਸਥਿਤੀ ਨਹੀਂ ਮਿਲਦੀ। ਔਰ ਜੇ ਕਿ ਦੇਖੀ ਜਾਵੇ ਤੇ ਲੋਕਾਂ ਵੱਲੋਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਹੁੰਦੀਆਂ ਕਿ ਬਾਰਡਰ ਤੋਂ ਕਈ ਲੋਕ ਆਪਣਾ ਘਰ ਛੱਡ ਕੇ ਦੂਸਰੇ ਸ਼ਹਿਰਾਂ ਵਿੱਚ ਜਾ ਚੁੱਕੇ ਹਨ। ਅਸਲੀਅਤ ਜਿਹੜੀ ਹੈ ਤੁਹਾਨੂੰ ਰੂਬਰੂ ਕਰਾਵਾਂਗੇ। ਕਸਬਾ ਖਾਲੜਾ ਜਿਹੜਾ ਵਾ ਸਰਹੱਦ ਤੋਂ ਕਰੀਬ ਇੱਕ ਕਿਲੋਮੀਟਰ ਦੂਰ ਹੈ। ਇੱਥੇ ਲੋਕਾਂ ਵੱਲੋਂ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ ਕਿ ਜਿਹੜੇ ਕਿ ਆਪਣੇ ਮਨੋਰੰਜਨ ਦੇ ਸਾਧਨ ਵਿੱਚ ਵਿਅਸਤ ਹਨ, ਜਿਨ੍ਹਾਂ ਨੂੰ ਕੋਈ ਵੀ ਇਸ ਸੰਬੰਧੀ ਲੜਾਈ ਤੋਂ ਲੈ ਕੇ ਡਰ ਭੈ ਮਹਿਸੂਸ ਨਹੀਂ ਹੋ ਰਿਹਾ ਔਰ ਮੱਥੇ ਤੇ ਕੁਝ ਵੀ ਛਿਣਕ ਨਹੀਂ ਮਹਿਸੂਸ ਹੋ ਰਹੀ। ਔਰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਆਪਣੀ ਦੇਸ਼ ਦੀ ਖਾਤਰ ਆਪਣੇ ਅਸੀਂ ਇੱਥੋਂ ਪਿੰਡ ਨੂੰ ਛੱਡ ਕੇ ਨਹੀਂ ਜਾਵਾਂਗੇ ਔਰ ਫੌਜ ਦਾ ਹਰ ਢੰਗ ਨਾਲ ਸਾਥ ਦੇਣ ਲਈ ਤਿਆਰ ਬਰ ਤਿਆਰ ਬੈਠੇ ਹਾਂ। ਇਸ ਦੌਰਾਨ ਜਿਹੜੇ ਕਿ ਬਜ਼ੁਰਗ ਨੇ ਇੱਥੇ, ਜਿਨ੍ਹਾਂ ਦੀ ਉਮਰ ਕੋਈ ਚੁਰਾਨਵੇਂ ਸਾਲ ਦੱਸੀ ਜਾ ਰਹੀ ਹੈ ਔਰ ਪਾਕਿਸਤਾਨ ਦਾ ਜਨਮ ਹੈ, ਔਰ ਉਹਨਾਂ ਨਾਲ ਗੱਲ ਕਰਾਂਗੇ। ਜੋਗਿੰਦਰ ਸਿੰਘ ਜੀ ਹਨ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਕੀ ਦੱਸਣਾ ਚਾਹੁੰਦੇ ਜੇ ਜਿਹੜਾ ਮਾਹੌਲ ਬਣਿਆ ਪਾਕਿਸਤਾਨ ਭਾਰਤ ਲੜਾਈ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ ਜੇ? ਕੀ ਕੋਈ ਡਰ ਦਾ ਮਾਹੌਲ ਹੈਗਾ ਕੋਈ ਇੱਥੇ?
ਨਹੀਂ ਜੀ, ਕੋਈ ਡਰ ਡੁਰ ਨਹੀਂ। ਵੇਖੋ, ਮੇਰੀਆਂ ਸੰਗਤਾਂ ਬੈਠੀਆਂ ਐ, ਖੁਸ਼ੀ ਨਾਲ ਅਸੀਂ ਖੇਡਣ ਡਏ ਹਾਂ। ਸਾਨੂੰ ਤਾਂ ਕੋਈ ਡਰ ਨਹੀਂ ਜਾਪਦਾ, ਨਾ ਸਾਡੇ ਦਿਲ 'ਚ ਡਰ ਆ, ਨਾ ਢਿੱਡ 'ਚ ਹੀ ਆ। ਹੈਂ?
ਤੁਹਾਡਾ ਜਨਮ ਪਾਕਿਸਤਾਨ ਦਾ ਹੋਇਆ ਜੀ?
ਹਾਂ।
ਤੇ ਕਿੰਨੀਆਂ ਲੜਾਈਆਂ ਵੇਖੀਆਂ ਤੁਸੀਂ?
ਮੈਂ ਸਾਰੀਆਂ ਹੀ।
ਹਰ ਵਾਰੀ ਪਾਕਿਸਤਾਨ ਨੂੰ?
ਮੈਂ ਜਦੋਂ ਜਰਮਨ ਦੀ ਤੇ ਹਿਟਲਰ ਦੀ ਲੱਗੀ ਆ ਨਾ ਬਤਾਲੀ 'ਚ, ਉਹ ਵੀ ਮੈਂ ਸੁਣੀ ਸੀ, ਉਹ ਤਾਂ ਮੈਂ ਪੜ੍ਹਦਾ ਸਕੂਲ।
ਪੁਰਾਣੀ ਗੱਲ ਕਰੀਏ ਜੇ, ਪਾਕਿਸਤਾਨ ਨੂੰ ਹਰ ਵਾਰੀ ਭਾਰਤ ਨਾਲ ਜਿਹੜਾ ਸਾਹਮਣਾ ਕਰਨਾ, ਮੁੜ ਕੇ ਉਹਨੇ ਗੋਡੇ ਟੇਕੇ ਆ, ਕੀ ਤੁਹਾਨੂੰ ਲੱਗਦਾ ਕਿ ਇਸ ਵਾਰੀ ਵੀ ਇਹੋ ਕੁਝ ਹੋਊਗਾ? ਕੀ ਉਹ ਚ ਹੈਗੀ ਹਿੰਮਤ ਇੰਨੀ?
ਉਹ ਜਿਹੜੀ ਗੱਲ ਆ, ਉਹ ਤੇ ਅਸਲੋਂ ਉਹਦੀ ਤੇ ਜਨਤਾ ਭੁੱਖੀ ਮਰਨ ਡਈ ਆ, ਉਹਨੇ ਕੀ ਲੜਨਾ ਸਾਡੇ ਨਾਲ?
ਭੁੱਖੀ ਮਰਨ ਦੀ ਜਨਤਾ ਉਹਦੀ।
ਜੀ।
ਉਹ ਤਾਂ ਆਂਹਦੇ ਕਿ ਹਿੰਦੁਸਤਾਨ ਸਾਨੂੰ ਲੈ ਜਾਵੇ। ਐ ਉਧਰ ਦੀਆਂ ਲੜਕੀਆਂ ਇੱਧਰ ਆ ਕੇ ਵਿਆਹ ਕਰਨ ਡੀਆਂ ਹੈਂ, ਤੇ ਕੀ ਲੜੂਗਾ ਉਹ? ਹਾਂ,
ਇੰਨੀ ਉੱਚ ਸ਼ਮਤਾ ਹੈਗੀ ਹੈ, ਕਰਤੂਤ ਹੈਗੀ ਹੈ ਉਹਦੀ ਲੜਨ ਦੀ?
ਨਾ ਨਾ ਨਾ, ਕੋਈ ਇੰਨੀ ਕਰਤੂਤ ਨਹੀਂ।
ਔਰ ਤੁਸੀਂ ਕੀ ਇੱਥੇ ਆਰਮੀ ਜਿਹੜੀ ਹੈ, ਫੌਜ ਆ, ਤੈਨਾਤ ਆ, ਮਤਲਬ ਤੁਹਾਨੂੰ ਮਤਲਬ ਡਰ ਨਹੀਂ ਲੱਗ ਰਿਹਾ? ਤੁਸੀਂ ਤਾਸ਼ ਖੇਡਣ 'ਚ ਵਿਅਸਤ ਜੇ ਘਰੋਂ?
ਨਾ ਜੀ ਨਾ, ਅਸੀਂ ਤਾਂ ਫੌਜ ਦੇ ਨਾਲ ਸਾਥ ਸਾਥ ਦੇਵਾਂਗੇ ਫੌਜ ਨੂੰ। ਬੀ ਐਸ ਸਾਡੇ ਅੱਗੇ ਆ, ਕਿੰਨੇ ਜਵਾਨ ਬੈਠੇ ਆ, ਉਹ ਸਾਡੇ ਸਾਡੇ ਵਾਸਤੇ ਬੈਠੇ ਆ, ਫਿਰ ਸਾਨੂੰ ਕਾਹਦਾ ਡਰ ਆ?
ਹਾਂ ਹਾਂਜੀ ਹਾਂਜੀ।
ਨਾ ਨਾ ਨਾ, ਅਸੀਂ ਨਹੀਂ ਡਰਦੇ ਡਰਦੇ ਲੜਾਈ ਤੋਂ। ਹਾਂ।
ਇਸ ਦੌਰਾਨ ਸਾਡੇ ਨਾਲ ਇੱਕ ਮੌਜੂਦ ਨੇ, ਸਾਬਕਾ ਫੌਜੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਰ, ਕੀ ਕਹਿਣਾ ਚਾਹੁੰਦੇ ਜੇ ਤੁਸੀਂ? ਪੁਰਾਣੇ ਟਾਈਮ 'ਚ ਲੜਾਈਆਂ ਵੇਖੀਆਂ ਹੋਣਗੀਆਂ, ਤੁਸੀਂ ਫੌਜ 'ਚੋਂ ਸੇਵਾ ਮੁਕਤ ਹੋਏ ਜੇ। ਕੀ ਨਾਮ ਤੁਹਾਡਾ?
ਮੇਰਾ ਨਾਮ ਕਰਨ ਸਿੰਘ ਆ। ਇਕਿਆਸੀ ਇਕਿਆਸੀ ਸਾਲ ਲੱਗ ਗਿਆ ਹੈ ਤੇ ਪੈਂਹਠ ਇਕਹੱਤਰ ਦੀ ਦੋਵੇਂ ਲੜਾਈਆਂ ਲੜੀਆਂ, ਪਾਕਿਸਤਾਨ ਨੂੰ ਮਾਤ ਦਿੱਤੀ ਆ। ਹੁਣ ਵੀ ਐਸਾ ਹੀ ਹੋਗਾ। ਹੋਰ ਸਾਨੂੰ ਕੋਈ ਡਰ ਡੁੱਕਰ ਨਹੀਂ ਹੈਗਾ। ਅਸੀਂ ਤਾਸ਼ ਖੇਡਣ ਡਏ ਹਾਂ, ਫੌਜ ਦੇ ਨਾਲ ਮਿਲਾਪ ਰੱਖਦੇ ਹਾਂ। ਮੈਂ ਫੌਜੀਆਂ ਨੂੰ ਮਿਲਦਾ ਹਾਂ, ਉਹਨਾਂ ਨੂੰ ਹੱਲਾਸ਼ੇਰੀ ਦੇਈਦੀ ਆ ਵੀ ਕਾਇਮ ਹੋ ਜਾਓ, ਕੋਈ ਗੱਲਬਾਤ ਨਹੀਂ। ਪਾਕਿਸਤਾਨ ਦਾ ਜਿਹੜਾ ਪਾਪ ਦਾ ਘੜਾ ਭਰਿਆ ਹੈ, ਉਹਨੇ ਭੱਜ ਹੀ ਜਾਣਾ ਤੇ ਭਰਨਾ ਪੈਣਾ।
ਭਾਈ, ਤੁਸੀਂ ਕੀ ਮਹਿਸੂਸ ਕਰਦੇ ਜੇ? ਤੁਸੀਂ ਕੀ ਕਹਿਣਾ ਚਾਹੁੰਦੇ ਜੇ? ਤੁਸੀਂ ਕੀ ਕਹਿਣਾ ਚਾਹੁੰਦੇ ਜੇ?
ਅਸੀਂ ਭਾਜੀ ਕੁਝ ਨਹੀਂ ਕਹਿਣਾ ਚਾਹੁੰਦੇ। ਅਸੀਂ ਇਹੋ ਕਹਿਣਾ ਚਾਹੁੰਦੇ, ਪਹਿਲੀ ਗੱਲ ਤੇ ਸ਼ਾਂਤੀ ਹੋਣੀ ਚਾਹੀਦੀ ਆ, ਠੀਕ ਆ ਜੀ। ਸ਼ਾਂਤੀ ਨਹੀਂ ਹੁੰਦੀ ਤਾਂ ਫਿਰ ਤੋੜ ਜੇ ਲਾਉਣੀ ਤੇ ਇੱਕ ਲਾ ਕੇ ਜਾਂ ਉਹ ਮਿਟਾ ਦੇ ਸਾਨੂੰ ਜਾਂ ਅਸੀਂ ਉਹਨੂੰ ਮਿਟਾ ਦਈਏ। ਇਹੋ ਕੁਝ ਕਹਿਣਾ ਚਾਹੁੰਦੇ ਅਸੀਂ, ਹੋਰ ਕੁਝ ਨਹੀਂ ਕਹਿੰਦੇ।
ਮਤਲਬ ਤੁਹਾਨੂੰ ਕੋਈ ਡਰ ਨਹੀਂ ਹੈ, ਤੁਸੀਂ ਮਜ਼ੇ ਨਾਲ ਆਪਣਾ
ਨਾ ਡਰ ਡੁਰ ਨਹੀਂ, ਮਰਨਾ ਤੇ ਇੱਕ ਦਿਨ ਹੈਗਾ, ਸਭ ਨੇ ਮਰਨਾ ਏ, ਮਰਨ ਦੀ ਕਿਹੜੀ ਗੱਲ, ਸਭ ਨੇ ਮਰਨਾ। ਨਾ ਡਰ ਹੈ, ਜਿੱਥੇ ਵੀ ਮਰਜ਼ੀ ਜਾਓ ਮੌਤ ਤੇ ਆਉਣੀ ਆਉਣੀ।
ਫੌਜ ਦਾ ਸਾਥ ਦੇਣ ਲਈ ਔਰ ਤਿਆਰ ਜੀ?
ਫੁੱਲ ਬੜਾ ਫੁੱਲ, ਜਿੱਥੇ ਕਵੇ ਉੱਥੇ ਜਾਣ ਨੂੰ ਤਿਆਰ ਹੈ।
ਔਰ ਇਹ ਸਨ ਪਿੰਡ ਦੇ ਹੋਰ ਮੋਤਬਾਰਾਂ ਨਾਲ ਵੀ ਗੱਲ ਕਰਾਂਗੇ। ਇਸ ਦੌਰਾਨ ਸਾਬਕਾ ਸਰਪੰਚ ਵੀ ਹਨ ਇੱਥੇ ਸਾਡੇ, ਉਹ ਵੀ ਇੱਥੇ ਮੌਜੂਦ ਨੇ। ਭਾਜੀ, ਕੀ ਨਾਂ ਤੁਹਾਡਾ ਔਰ ਕੀ ਕਹਿਣਾ ਚਾਹੁੰਦੇ ਤੁਸੀਂ ਇਹ?
ਨਿਰਮਲ ਸਿੰਘ ਨਾਂ ਜੀ ਮੇਰਾ, ਸਾਬਕਾ ਸਰਪੰਚ ਹੂੰ।
ਹੂੰ
ਤੇ ਹਾਂਜੀ,
ਭਾਰਤ ਪਾਕਿਸਤਾਨ ਦਾ ਜਿਹੜਾ ਤਣਾਅ ਵਧਿਆ, ਹਮਲੇ ਹੋ ਰਹੇ ਆ, ਉਹਨੂੰ ਲੈ ਕੇ ਕਿਵੇਂ ਦਾ ਮਾਹੌਲ ਹੈ ਇੱਥੇ ਖਾਲੜੇ ਵਿੱਚ ਔਰ ਕੀ ਤੁਸੀਂ ਮਹਿਸੂਸ ਕਰਦੇ, ਕੀ ਕਹਿਣਾ ਚਾਹੁੰਦੇ ਜੇ ਅੱਗੇ?
ਮਾਹੌਲ ਜੀ ਬਹੁਤ ਵਧੀਆ, ਅਸੀਂ ਤੇ ਕੋਈ ਡਰ ਨਹੀਂ ਸਾਡੇ 'ਚ, ਕੋਈ ਭੈ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਜੀ। ਅਸੀਂ ਫੌਜ ਜੇ ਜੰਗ ਲੱਗਦੀ ਆ, ਫੌਜ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਡਾ ਕੇ ਖੜੇ ਆ। ਸਾਨੂੰ ਕਿਸੇ ਗੱਲ ਦੀ ਚਿੰਤਾ ਨਹੀਂ। ਜੇ ਕੋਈ ਸਾਨੂੰ ਫੌਜ ਆਖੂਗੀ ਵੀ ਇਹ ਚੀਜ਼ ਲੋੜ ਆ, ਅਸੀਂ ਉਹਨਾਂ ਦੇ ਨਾਲ ਲੋੜ ਵੀ ਪੂਰੀ ਕਰਾਂਗੇ। ਕਾਹੇ ਦੀ ਵੀ ਹੋਵੇ, ਟਰੈਕਟਰਾਂ ਦੀ ਸਹੂਲਤ ਹੋਵੇ, ਕੋਈ ਫੁਲਕਾ ਪਾਣੀ, ਦੁੱਧ ਪਾਣੀ, ਕੋਈ ਵੀ ਸਹੂਲਤ ਹੋਵੇ, ਜਾਂ ਕੋਈ ਮੋਰਚਾ ਮਾਰਚਾ ਪਟਾਉਣਾ, ਅਸੀਂ ਨਾਲ ਪਟਾਵਾਂਗੇ ਜੀ। ਹਾਂਜੀ।
ਇਸ ਤਰ੍ਹਾਂ ਤੁਸੀਂ ਤਾਸ਼ ਖੇਡਦੇ ਜੀ, ਮਤਲਬ ਰੋਜ਼ ਤੁਹਾਡਾ ਇਦਾਂ ਮਾਹੌਲ ਚੱਲਦਾ ਵਾ ਜਾਂ ਇਹ ਅੱਜ ਕੱਲ੍ਹ ਸਮਾਂ ਬਤੌਰੇ
ਨਹੀਂ, ਰੋਜ਼ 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 ਜੀ ਰੋਜ਼। ਇਹ ਬਾਰਾਂ ਵਜੇ ਤੋਂ ਪੰਜ ਸਾਢੇ ਪੰਜ ਵਜੇ ਤੱਕ ਇਹ ਕੰਮ ਟੀਮਾਂ ਚੱਲਦੀਆਂ ਜਿੱਥੇ ਬਹਿਣੀਆਂ ਜੀ।
ਚੱਲਦਾ ਵਾ? ਔਰ ਜਿਹੜੀ ਫੌਜ ਆ, ਉਹਦੇ ਵਿੱਚ ਪੁਰਾਣੇ ਸਮੇਂ ਵਿੱਚ ਵੀ ਤੁਸੀਂ ਉਹਨਾਂ ਦਾ ਜਿਵੇਂ ਬਾਰਡਰ ਤੇ ਮੌਜੂਦ ਜੇ, ਉਵੇਂ ਉਰੋਂ ਵੀ ਸਾਥ ਦਿੱਤਾ ਗਿਆ ਸੀ ਜਿਵੇਂ?
ਨਹੀਂ ਜੀ, ਅਸੀਂ ਰਹਿੰਦੇ ਬਾਰਡਰ ਤੇ ਫੌਜ ਦਾ, ਬੀ ਐਸ ਐਫ ਦੇ ਨਾਲ, ਆਰਮੀ ਦੇ ਨਾਲ ਅਸੀਂ ਸਾਡਾ ਚੌਵੀ ਘੰਟੇ ਦਾ ਤਾਲੁਕ ਹੈ ਜੀ।
ਇਸ ਗੱਲ ਵਿੱਚ ਕਿੰਨੀ ਕੁ ਸੱਚਾਈ ਹੈ ਕਿ ਲੋਕ ਜਿਹੜੇ ਦੂਰ ਦਰਾਜੇ ਸ਼ਹਿਰਾਂ 'ਚ ਬੈਠੇ ਆ, ਦੂਰ ਕਹਿੰਦੇ ਆ ਕਿ ਬਾਰਡਰ ਤੇ ਪਿੰਡਾਂ 'ਚ ਲੋਕਾਂ ਨੇ ਆਪਣੇ ਘਰ-ਬਾਰ ਛੱਡ ਕੇ ਦੂਰ ਚਲੇ ਗਏ ਆ, ਕੋਈ ਐਵੇਂ ਦੀ ਗੱਲ ਕੀ ਸੱਚਾਈ ਹੈ ਕੋਈ ਇਹਦੇ ਵਿੱਚ?
ਨਹੀਂ, ਕੋਈ ਐਡੀ ਗੱਲ ਨਹੀਂ ਜੀ। ਕੋਈ ਕੋਈ ਅਹ, ਸ- ਅਹ, ਕਿਸੇ ਕਿਸੇ ਨੇ ਅਹ, ਪਾਇਆ ਪਿੱਛੇ, ਬਾਕੀ ਅਜੇ ਬਾਰਡਰਾਂ ਦੇ ਉੱਤੇ ਪੂਰੇ ਐਂ ਡਟ ਕੇ ਖੜੇ। ਅਸੀਂ ਵੀ ਉੱਥੇ ਪਿੰਡ ਹੀ ਆ ਜੀ।
ਔਰ ਅਫਵਾਹਾਂ ਲੈ ਕੇ ਕੀ ਕਹਿਣਾ ਚਾਹੁੰਦੇ ਜੇ?
ਤੇ ਅਫਵਾਹਾਂ ਐਵੇਂ ਫੈਲਾਉਣ ਨੂੰ ਜ਼ਿਆਦੀਆਂ ਅਫਵਾਹਾਂ ਲੋਕ ਫੈਲਾਈ ਜਾਂਦੇ, ਐਡੀ ਕੋਈ ਗੱਲ ਨਹੀਂ ਹੈਗੀ ਵੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੀ ਉਹਨਾਂ ਦੀ। ਪਿੰਡ 'ਚ ਕੋਈ ਬਾਰਡਰਾਂ ਤੇ ਐਂ ਡਟ ਕੇ ਖੜੇ ਲੋਕ।
ਇਹ ਬਾਰਡਰ ਜਿਹੜਾ ਵਾ ਉਸ ਤੋਂ ਡੇਢ ਕਿਲੋਮੀਟਰ ਦੂਰ ਹੈ, ਕਸਬਾ ਖਾਲੜਾ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਕਿ ਲੋਕਾਂ ਦਾ ਆਪਣਾ ਮਨੋਰੰਜਨ ਕੀਤਾ ਜਾ ਰਿਹਾ। ਲੋਕਾਂ ਨੂੰ ਜਿੱਥੇ ਕਿ ਆਮ ਲੋਕਾਂ ਵਿੱਚ ਅਫਵਾਹਾਂ ਫੈਲਾਈਆਂ ਜਾ ਰਹੀਆਂ ਕਿ ਬਾਰਡਰ ਤੋਂ ਲੋਕ ਆਪਣੇ ਘਰ-ਬਾਰ ਛੱਡ ਕੇ ਚਲੇ ਗਏ ਹਨ ਤਣਾਅ ਦੀ ਸਥਿਤੀ ਨੂੰ ਵੇਖਦੇ ਹੋਏ, ਲੇਕਿਨ ਇਸ ਅ, ਵੇਖੋ ਇੱਕ ਕਿਲੋਮੀਟਰ ਦੂਰ ਜਿਹੜੀ ਸਥਿਤੀ ਹੈ, ਇੱਥੇ ਲੋਕਾਂ ਦਾ ਜਿਹੜਾ ਮਾਹੌਲ ਹੈ ਉਹ ਉਹ ਬਹੁਤ ਵਧੀਆ ਹੈ। ਲੋਕਾਂ ਵਿੱਚ ਬਿਲਕੁਲ ਵੀ ਡਰ ਭੈ ਨਹੀਂ ਹੈ ਔਰ ਲੋਕਾਂ ਨੂੰ ਕਹਿਣ ਦੀ ਅਪੀਲ ਕੀਤੀ ਜਾ ਰਹੀ ਹੈ ਉਹਨਾਂ ਵੱਲੋਂ ਕਿ ਕੋਈ ਵੀ ਅਫਵਾਹ ਨਾ ਫੈਲਾਈਆਂ ਜਾਣ। ਰਮਨ ਚਾਵਲਾ, Jagbani ਟੀਵੀ, ਖਾਲੜਾ, ਤਰਨਤਾਰਨ।